ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸਰਦਾਰ ਸੁਖਜੀਤ ਸਿੰਘ ਜਿੰਦਾਬਾਦ, ਸਰਦਾਰ ਸਿੰਘ ਛੀਨਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਥੋੜਾ
ਮਾਨੇ ਪਿੱਛੇ ਆ ਪਾਕਾਂ ਦੀ ਤੇਰੀ
ਕਲਸੀ, ਅੱਜ ਤੁਹਾਡੀ ਯਾਤਰਾ ਜਿਹੜੀ ਸ਼ੁਰੂ ਹੋ ਰਹੀ ਹੈ ਬਟਾਲੇ ਦੇ ਲਈ, ਜਿਹੜੀ ਅਹ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤੇ ਜੀ ਅਸੀਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸਾਨੂੰ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ। ਅਸ- ਅਸੀਂ ਸਦਾ ਰਿਣੀ ਆ। ਰਾਤੀ ਅ, ਮੰਦਰ ਵੀ, ਅ, ਬਾਲਮੀਕੀ ਮੰਦਰ ਵੀ ਔਰ ਉਸ ਤੋਂ ਬਾਅਦ ਅ, ਦਰਬਾਰ ਸਾਹਿਬ ਵੀ, ਆਪਾਂ ਸਾਰੇ ਜਗ੍ਹਾ ਨਤਮਸਤਕ ਹੋ ਕੇ ਪਰਮਾਤਮਾ ਦਾ ਸ਼ੁਕਰੀਆ ਅਦਾ ਕ- ਅ, ਅਦਾ ਕੀਤਾ ਔਰ ਅਰਦਾਸ ਬੇਨਤੀ ਕੀਤੀ ਪੰਜਾਬ ਦੀ ਭਲਾਈ ਵਾਸਤੇ, ਚੜ੍ਹਦੀ ਕਲਾ ਵਾਸਤੇ ਜੀ।
ਵੱਡੇ ਅਹੁਦੇ ਹੁੰਦੇ ਤਾਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਚੁਣੌਤੀਆਂ ਵੱਧ ਜਾਂਦੀਆਂ, ਕੀ ਕਹਿਣਾ?
ਅ, ਦੇਖੋ ਜੀ, ਜ਼ਿੰਮੇਵਾਰੀਆਂ ਜਿਉਂ-ਜਿਉਂ ਅ, ਵੱਧਦੀਆਂ ਨੇ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਦਾ ਹਿੰਮਤ ਵੀ ਬਖਸ਼ਿਓ ਜਿਹੜੀਆਂ ਉਹ ਜ਼ਿੰਮੇਵਾਰੀਆਂ ਨਿਭਾ ਸਕੀਏ ਔਰ ਪਾਰਟੀ ਦੇ ਅ, ਰਿਣੀ ਆ ਜੀ ਜਿਨ੍ਹਾਂ ਨੇ ਇਸ ਨਿਮਾਣੇ ਤੇ ਵਿਸ਼ਵਾਸ ਕੀਤਾ, ਜਿਹੜੀ ਜ਼ਿੰਮੇਵਾਰੀ ਦੇ ਕੇ ਨਿਵਾਜਿਆ।
ਜਿਹੜੇ ਆਰਮੀ ਵਾਲਿਆਂ ਨੇ ਰਿਕੁਐਸਟ ਕੀਤੀ ਹੈ ਪੰਜਾਬ ਸਰਕਾਰ ਨੂੰ ਕਿ ਜਿਹੜੀ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਉਹ ਆਰਮੀ ਦੇ ਜਿਹੜੇ ਕੁਆਟਰ ਹੈ ਉਹਨਾਂ ਨੂੰ ਵੀ ਦਿੱਤੇ ਜਾਣ।
ਅ, ਦੇਖੋ ਜੀ, ਇਹਦੇ ਬਾਰੇ ਅ, ਜਿਹੜੀ ਆ ਉਹ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਹੁਣੇ ਪਤਾ ਲੱਗਾ, ਇਹਦੇ ਬਾਰੇ ਵਿਚਾਰ ਕਰਾਂਗੇ ਜੀ, ਚਰਚਾ ਕਰਾਂਗੇ ਜੀ।
ਠੀਕ ਸਾਹਿਬ, ਨਗਰ ਨਿਗਮ ਦੀਆਂ ਜਿਹੜੀਆਂ ਇਲੈਕਸ਼ਨਸ ਨੇ, ਉਹ ਕਿੰਨੇ ਕੁ ਵੱਡੀ ਚੁਣੌਤੀ ਲੈਣ ਵਾਲੀਆਂ ਨੇ ਜੀ?
ਅ, ਬਿਲਕੁਲ ਜੀ, ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਸੰਗਤ ਦਾ ਪਿਆਰ ਹੋਵੇ, ਫਿਰ ਚੁਣੌਤੀਆਂ ਚੁਣੌਤੀਆਂ ਨਹੀਂ ਰਹਿ ਜਾਂਦੀਆਂ ਹੁੰਦੀਆਂ, ਫਿਰ ਇਹਨੂੰ ਵਧੀਆ ਢੰਗ ਨਾਲ ਆਪਾਂ ਰਾਈਜ਼ ਕਰਾਂਗੇ।
ਕਲਸੀ ਸਾਹਿਬ, ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਆ ਜਿਮਨੀ ਚੋਣਾਂ ਦੇ ਵਿੱਚ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਅ, ਤੁਹਾਡੇ ਸਾਹਮਣੇ ਆ ਜੀ, ਉਹ ਜਿਹੜੀ ਜਿੱਤ ਹੈ ਉਹ ਸਾਰੇ ਸੀਐਮ ਸਾਹਿਬ, ਸੀਐਮ ਦੇ ਦਾਅਵੇਦਾਰ ਸੀ ਜਿਹੜੇ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਰਾਜਾ ਵੜਿੰਗ ਜੀ, ਡੇਰਾ ਬਾਬਾ ਨਾਨਕ ਵਾਲੇ।
ਹੂੰ
ਸੋ ਲੋਕਾਂ ਨੇ, ਦੇਖੋ ਮੈਂ ਅੱਗੇ ਵੀ ਇੱਕ ਗੱਲ ਕਹਿਣੀ ਚਾਹੁੰਦਾ ਹੁੰਦਾ, ਅੱਗੇ ਲਾਰੇ ਵਾਅਦੇ ਚੱਲਦੇ ਹੁੰਦੇ ਸੀ, ਹੁਣ ਜਿਹੜਾ ਬੰਦਾ ਕੰਮ ਕਰੂਗਾ ਲੋਕ ਉਹਨੂੰ ਪਸੰਦ ਕਰਨਗੇ। ਅਸੀਂ ਆਪਾਂ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਲੈ ਕੇ ਗਏ ਹਾਂ, ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੇ ਅ, ਤੁਹਾਡੇ ਸਾਹਮਣੇ ਰਿਜ਼ਲਟ ਦਿੱਤਾ। ਹੱਲੇ ਕਈ ਕੰਮ ਰਹਿੰਦੇ ਨੇ ਸਾਡੇ, ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤਿਉਂ-ਤਿਉਂ ਆਪਾਂ ਕੰਮ ਜਿਹੜੇ ਉਹ ਪੂਰੇ
ਹੂੰ ਅੱਜ ਪ੍ਰੋਗਰਾਮ
ਲੋਕ ਸਭਾ ਵਿੱਚ ਜਦੋਂ ਤੇਰਾਂ ਸੀਟਾਂ ਚੋਂ ਤਿੰਨ ਆਈਆਂ ਤੇ ਓਪੋਜੀਸ਼ਨ ਕਹਿੰਦੀ ਵੀ ਇਹਨਾਂ ਦਾ ਗ੍ਰਾਫ ਹੁਣ ਡਿੱਗਣਾ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਦਾ, ਲੋਕੀ ਜਿਹੜੇ ਕਿ ਹੁਣ ਤੰਗ ਹੋ ਗਏ।
ਅ, ਮੈਂ ਤੁਹਾਨੂੰ ਅੱਗੇ ਦੱਸਿਆ ਨਾ ਵੀ ਸੰਗਤ ਆ, ਲੋਕ ਆ, ਜਨਤਾ ਹੈ। ਲੋਕ ਚਾਹਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹਣ ਤੇ ਲੀਡਰ ਫਰਸ਼ ਤੇ।
ਅੱਜ ਦਾ ਜਿਹੜਾ ਪ੍ਰੋਗਰਾਮ ਕਿੰਨਾ ਵੱਲੋਂ ਸਵਾਗਤ ਕੀਤਾ ਜਾ ਰਿਹਾ ਤੁਹਾਡਾ ਇੱਥੇ?
ਸੋ ਅ, ਮੇਰਾ ਭਰਾ ਗੁਰਸ਼ਨ ਛੀਨਾ, ਇਹ ਮੈਂ ਮੈਨੂੰ ਭਰਾ ਦਾ ਹੁਕਮ ਹੋਇਆ ਵੀ ਤੋਰਨਾ ਆਪਾਂ ਇੱਥੋਂ ਆ ਕਾਫਲਾ ਜੀ।
ਹੂੰ ਹੂੰ
ਮੈਂ ਕਿਹਾ ਜਿਸ ਤਰ੍ਹਾਂ ਵੀ ਇਹ ਵੇਖੋ ਸਾਡੇ ਅ, ਇਹ ਸਾਡੀਆਂ ਬਾਵਾਂ ਨੇ, ਸਾਡੇ ਵਰਕਰ, ਸਾਡੀ ਅ, ਸਾਡਾ ਪਰਿਵਾਰ ਆ।
ਹੂੰ।
ਸਾਨੂੰ ਇਹ ਹੁੰਦਾ ਵੀ ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਉਹਦੇ 'ਚ ਕੋਈ ਕਸਰ ਨਾ ਰਵੇ ਜੀ।